ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਪਿੰਡ ਬਘੇਲੇ ਦੇ ਵਿੱਚ, ਤੇ ਬਘੇਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਖੁਖਰਾਣਾ ਥੰਮਣ ਇਸ ਪਿੰਡ ਦੇ ਗਵੰਡੀ ਪਿੰਡ ਆ। ਵੱਡੇ ਵਾਲਾ ਵੱਡਾ ਘਰ ਕੋਰੇ ਵਾਲਾ ਵੀ ਇਸ ਪਿੰਡ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਬਾਈ ਦਾ ਕੰਮ ਆ, ਤੇ ਉਸ ਵਪਾਰ ਲੈਣ ਦੇ ਵਿੱਚ ਅੱਜ ਤੁਹਾਡੇ ਲਈ ਤੁਹਾਡੀ ਮਨਪਸੰਦ ਦੇ ਰੰਗ, ਤੁਹਾਡੀ ਮਨਪਸੰਦ ਦੀਆਂ ਤਿੰਨ ਗਾਵਾਂ ਲੈ ਕੇ ਆਏ ਆ ਮਿੱਤਰੋ। ਜਰਸੀ ਕ੍ਰਾਸ ਦੇ ਵਿੱਚ ਦੋ ਹੋਣਗੀਆਂ ਔਰ ਇੱਕ ਜਰਸੀ ਥੋੜੀ ਜਿਹੀ ਕੁਆਲਿਟੀ ਇਹਨਾਂ ਨਾਲੋਂ ਵੱਧ ਹੋਊਗੀ ਹੋਊਗੀ ਉਹ ਵੀ ਕ੍ਰਾਸ ਦੇ ਵਿੱਚ। ਤਿੰਨੇ ਗਾਵਾਂ ਹੀ ਕਮਾਲ ਆ। ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਠਾਕ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਵਧੀਆ ਜੀ, ਵਧੀਆ ਜੀ।
ਠੀਕ ਆ, ਇੱਕ ਵਾਰੀ ਨਾਮ ਸਾਂਝਾ ਕਰ ਦਈਏ ਵੀਰੇ ਆਪਣਾ ਜੀ।
ਇਕਬਾਲ ਸਿੰਘ ਜੀ, ਪਿੰਡ ਬਘੇਲੇ ਵਾਲਾ।
ਅੱਛਾ, ਬਘੇਲੇ ਵਾਲਾ ਹੈ ਹਨਾ?
ਹਾਂਜੀ।
ਠੀਕ ਆ ਬਾਈ। ਅੱਛਾ ਵੱਡੇ ਬਾਈ, ਆ ਪਹਿਲੇ ਨੰਬਰ ਤੇ ਵੈੜ ਆ ਜਿਹੜੀ, ਇਹਦੀ ਕੀ ਡਿਟੇਲ ਆ?
ਇਹਦੀ ਡਿਟੇਲ ਹੈ ਜੀ, ਦਸ ਗਿਆਰਾਂ ਕਿਲੋ ਦੁੱਧ ਤਿਆਰ ਹੈ, ਪੰਜ ਦਿਨ ਦੀ ਸੂਈ ਹੈ ਜੀ।
ਪੰਜ ਦਿਨ ਦੀ ਸੂਈ ਆ, ਦਸ ਗਿਆਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਅੱਜ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਅੱਜ ਹੀ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ ਸੂਈ ਨੂੰ ਆ।
ਹਾਂਜੀ।
ਚਵਾਈ ਚਵਈ ਕਿਵੇਂ ਆ ਵੀਰੇ?
ਚਵਾਈ ਇੱਕ ਨੰਬਰ ਹੈ ਜੀ।
ਠੀਕ ਆ ਬਾਈ, ਠੀਕ ਆ,
ਕੋਈ ਤੋਲ ਕੇ ਭਾਵੇਂ, ਠੰਡੀ ਸੀਲ ਬਹੁਤ ਹੈ ਜੀ, ਕੋਈ ਚੱਕਰ ਨਹੀਂ ਗਾ, ਜਿਵੇਂ ਮਰਜ਼ੀ ਕੋਈ ਹੇਠਾਂ ਬਹਿ ਜੇ ਆਈ, ਕੋਈ ਚੱਕਰ ਨਹੀਂ ਗਾ ਜੀ।
ਠੀਕ ਆ ਬਾਈ, ਠੀਕ ਆ। ਦੁੱਧ ਤਾਂ ਦੇ ਦੂਗੀ ਬਾਈ ਤੇਰਾਂ ਚੌਦਾਂ ਕਿਲੋ ਹਨਾ?
ਹਾਂਜੀ, ਦਸ ਗਿਆਰਾਂ ਕਿਲੋ ਦੁੱਧ ਨੈਟ ਹੈ ਜੀ।
ਹਾਂ ਬਾਈ ਠੀਕ ਆ, ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਦੇ ਜੂਗੀ।
ਹਾਂਜੀ ਹਾਂਜੀ, ਸੌਖਾ ਜੀ।
ਅੱਛਾ, ਦੇਣ ਤੇ ਲੈਣ ਵਾਲਾ ਰੇਟ ਕਿੰਨਾ ਹੋਊਗਾ ਇਹਦਾ ਬਾਈ?
ਇਹਦਾ ਜੀ ਮੁੱਲ ਪੰਤਾਲੀ ਹਜ਼ਾਰ ਹੈ ਜੀ।
ਦੇਣੀ ਕਿੰਨੀ ਦੀ ਜੈਸ ਨੂੰ ਜਮਾਂ ਐਨ?
ਕਰ ਦਿਆਂਗੇ ਜੀ, ਕੋਈ ਨਹੀਂ ਮਾਨਤਾਨ।
ਠੀਕ ਆ ਬਾਈ। ਲੈ ਵੀ ਮਿੱਤਰੋ, ਪੰਤਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ।
ਹਾਂਜੀ ਹਾਂਜੀ। ਸੀਲ ਸਾਊ ਦੀ ਗਰੰਟੀ ਹੈ ਜੀ, ਰੱਸੀ ਲਾਉਣੀ ਲਾ ਲਓ।
ਠੀਕ ਆ ਬਾਈ, ਸਾਊ ਸਲੱਗ ਦੀ ਚੰਗੀ ਗਰੰਟੀ ਆ ਤੁਹਾਨੂੰ ਮਿੱਤਰੋ। ਮਗਰ ਇਹਦੇ ਵੱਛੀ ਆ ਗਈ ਬਾਈ, ਵੱਛੀ ਇਹਦੇ ਮਗਰ ਆ, ਤੇ ਗਾਂ ਜਾਂ ਰੰਗ ਆ ਜਿਹੜਾ ਮਿੱਤਰੋ ਲਾਲ ਗੇਰੂ ਰੰਗ ਦੇ ਵਿੱਚ, ਕਰਮਾਂ ਵਾਲੀ ਪੂਰੀ ਚੰਗੀ, ਕਿਉਂਕਿ ਚੌਦਾਂ ਪੰਦਰਾਂ ਕਿਲੋ ਦੁੱਧ ਦਊਗੀ ਤੇ ਦਊਗੀ ਮਈਆਂ ਤੇ ਬਰਾਬਰ ਵਾਲਾ।
ਹਾਂਜੀ, ਵੱਛੀ ਜੀ।
ਤੇ ਵੱਡੀ ਗੱਲ ਇਹ ਆ, ਸਾਲ ਪਿੱਛੋਂ ਸੂਆ ਵੀ ਸੂਗੀ। ਕਿਉਂ? ਕਿਉਂਕਿ ਇਹ ਕ੍ਰਾਸ ਆ। ਬਣਦੇ ਬਾਈ ਜੀ, ਮੋੜ ਦੋ ਬਸ। ਸੋਹਣਾ ਜਿਹੜਾ ਢਾਂਚਾ ਵਾ ਮਿੱਤਰੋ, ਕਾਲੀ ਅੱਖ ਦੇ ਵਿੱਚ ਸਾਹੀਵਾਲ ਦਾ ਕ੍ਰਾਸ ਪੈਂਦਾ ਇਹਦੇ ਵਿੱਚ ਮਿੱਤਰੋ। ਤੇ ਬਾਕੀ ਵੱਡੀ ਗੱਲ ਇਹ ਆ ਵੀ ਇਹ ਚੀਜ਼ ਆ ਜਿਹੜੀ ਇਹ ਲਾਹੇਵੰਦ ਰਹਿਣ ਵਾਲੀ ਆ, ਫੇਰ ਨਹੀਂ ਖਾਂਦੀਆਂ ਹੁੰਦੀਆਂ ਗਾਈਆਂ ਟੀਕੇ, ਪਹਿਲੇ ਦੂਜੇ ਤੇ ਰਹਿ ਜਾਂਦੀਆਂ, ਤੇ ਦੁੱਧ ਵੀ ਚੰਗਾ। ਦੋ ਨੰਬਰ ਤੇ ਬਾਈ ਜਿਹੜੀ ਗਾਂ ਵਾ ਵੀਰੇ।
ਹਾਂਜੀ, ਉਹ ਪਹਿਲਾ ਸੂਆ ਜੀ ਉਹ ਵੀ।
ਅੱਛਾ, ਪਲੂਣ ਆ, ਚਾਰ ਦੰਦ ਆ, ਸੂਈ ਨੂੰ ਕਿੰਨੇ ਰੋਜ਼ ਹੋ ਗਏ ਬਾਈ?
ਹਾਂਜੀ, ਉਹ ਚਾਰ ਦੰਦ ਆ ਜੀ। ਸੂਈ ਨੂੰ ਉਹਨੂੰ ਵੀ ਪੰਜ ਛੇ ਦਿਨ ਹੀ ਹੋਏ ਆ ਜੀ।
ਪੰਜ ਛੇ ਦਿਨ ਹੋਏ।
ਹਾਂਜੀ।
ਅੱਛਾ, ਕਿੰਨੀਆਂ ਧਾਰਾਂ ਤਿਆਰ ਹੋਣਗੀਆਂ? ਪੰਜਾਂ ਅੱਠ ਕਿਲੋ ਬੋਲੇ ਲਾ ਲਈਏ।
ਉਹਦੇ ਹੇਠ ਜੀ ਅੱਠ ਕਿਲੋ ਆ। ਚੌਗੀ ਚੌਗੀ ਵਹਿੜ ਆ ਜੀ ਉਹ।
ਚਾਰ ਦੰਦ, ਸਵਾਏ ਠੰਡੀ ਆਂ ਚੋਣ ਚੋਂ।
ਹਾਂਜੀ, ਉਹ ਵੀ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬਹਿ ਜਾਓ ਜੀ ਹੇਠਾਂ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਲੈ
ਹਾਂਜੀ, ਜਿਹਨੇ ਜਾਣਾ ਚੋਕ ਲੈ ਜਾਵੇ ਦੋ ਟਾਈਮ ਜੀ।
ਹਾਂ ਬਿਲਕੁਲ ਸਹੀ ਗੱਲ ਬਾਈ।
ਹਾਂਜੀ।
ਅੱਛਾ, ਰੇਟ ਕੀ ਰਹੂਗਾ ਬਾਈ ਉਹਦਾ?
ਰੇਟ ਉਹਦਾ ਜੀ ਪੈਂਤੀ ਹਜ਼ਾਰ ਰੁਪਈਆ।
ਪੈਂਤੀ ਹਜ਼ਾਰ ਰੁਪਇਆ ਲਾਡ ਪਿਆਰ ਇਹਦੇ ਵਿੱਚੋਂ।
ਕਰ ਦਿਆਂਗੇ ਜੀ,
ਜੇ ਕੋਈ ਕਵੇ ਵੀ ਜੋੜਿਆ ਬਘੇਲੇ ਵਾਲਿਆ ਫਿਰ ਚੱਕ ਪੈਸੇ ਜੋੜਾ ਚੜਾ ਦੇ, ਫਿਰ ਮਨ ਤਨ ਖੁੱਲਾ।
ਕਰ ਦਿਆਂਗੇ ਜੀ, ਕੋਈ ਨਹੀਂ, ਖੁੱਲਾ ਕਰ ਦਿਆਂਗੇ ਜੀ।
ਲੈ ਵੀ ਮਿੱਤਰੋ, ਜੋੜਾ ਖਰੀਦਣ ਖਰੀਦਣ ਤੇ ਵੱਡੀਆਂ ਛੋਟਾਂ ਹੋ ਜਾਣਗੀਆਂ, ਕਿਉਂਕਿ ਜੇ ਜੋੜਾ ਖਰੀਦੇ ਦੋਵਾਂ ਦੀ ਵੈਸੇ ਕੀਮਤ ਬਣਦੀ ਆ ਜਿਹੜੀ ਉਹ ਅੱਸੀ ਹਜ਼ਾਰ ਰੁਪਈਆ ਜੋੜੇ ਦੀ ਕੀਮਤ ਬਣਦੀ ਆ, ਪਰ ਜੋੜਾ ਖਰੀਦਣ ਤੇ ਤੁਹਾਡਾ ਮਾਣ ਤਨ। ਵੱਛੀ ਆ ਵੀ ਚੰਗੀ ਆ ਬਾਈ, ਦਸ ਕਿਲੋ ਦੁੱਧ ਦੇਈ ਜਾਊਗੀ। ਜਿਹੜੇ ਪੁਰਾਣੇ ਘਰੇ ਚਾਹ ਚੂ ਪੀਣ ਨੂੰ, ਟਾਈਮ ਪਾਸ ਕਰਨ ਨੂੰ, ਡੰਗਾ ਲਾਉਣ ਨੂੰ ਲੈਣੀਆਂ ਨਾ, ਉਹਦੇ ਲਈ ਇਹ ਵੀ ਚੰਗੀ ਆ ਵੱਛੀ, ਗੋਲ ਆ, ਨਿੱਗਰ ਆ, ਠੋਸ ਆ ਜਿੰਨੀ ਹੈਗੀ ਆ। ਅੱਛਾ, ਇਹ ਚਾਰ ਦੰਦ ਆ ਹਨਾ? ਇਹਦੇ ਮਗਰ ਵੀ ਵੱਛੀ ਹੋਈ ਹੈ, ਵੱਛੀ ਵਿਖਾਈ ਪਾਉਂਦੇ ਇਹਦੇ ਵੀ ਕਾਫੀ ਕਲਰ ਦੇ ਵਿੱਚ ਇਹਦੀ ਮਗਰ ਵੀ ਵੱਛੀ ਆ ਮਿੱਤਰੋ, ਦੇਖ ਸਕਦੇ ਆ।
ਹਾਂਜੀ ਹਾਂਜੀ। ਵੱਛੀ ਹੈ ਜੀ।
ਸੂਆ ਇਹਦਾ ਕਿੰਨੇ ਦਿਨਾਂ ਦਾ ਬਾਈ?
ਇਹ ਪੰਜ ਪੰਜ ਦਿਨ ਹੀ ਹੋਏ ਜੀ ਦੋਨਾਂ ਨੂੰ ਜੀ।
ਠੀਕ ਆ ਜੀ।
ਹਾਂਜੀ।
ਅੱਛਾ, ਇਹ ਤਾਂ ਹੋ ਗਈਆਂ ਦੋ ਸੂਈਆਂ, ਇੱਕ ਗੱਬਣ ਵੀ ਬੰਨੀ ਬੈਠਾ ਬਾਈ।
ਹਾਂਜੀ ਹਾਂਜੀ।
ਇਹ ਕਿੰਨੇ ਦਿਨ ਦੀ ਉਹ ਲੈਂਦੀ ਆ ਹਜੇ ਬਾਈ?
ਇਹ ਜੀ ਵੀਹ ਦਿਨ ਮਾਲਕਾਂ ਨੇ ਕਿਹਾ ਜੀ ਨੈਟ।
ਨੈਟ ਹੈ ਫਿਰ ਤਾਂ ਚੰਗੀ ਨਿਖਰ ਜੂ ਬਾਈ ਥੱਲੋਂ ਹਨਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਵੀਹ ਦਿਨ ਇਹਦੇ ਬਾਕੀ ਆ।
ਹਾਂਜੀ।
ਠੀਕ ਆ ਬਾਈ, ਸੂਆ ਇਹ ਕਿੰਨਵਾਂ ਸੂਗੀ?
ਤੇ ਦੂਜਾ ਸੂਆ ਦੱਸਿਆ ਜੀ ਮਾਲਕਾਂ ਨੇ।
ਠੀਕ ਹੈ ਵੀਰੇ, ਇਹਦਾ ਰੇਟ ਕੀ ਰਹੂਗਾ ਬਾਈ?
ਇਹ ਆ ਜੀ ਚਾਲੀ ਹਜ਼ਾਰ ਰੁਪਈਆ ਜੀ।
ਚਾਲੀ ਹਜ਼ਾਰ ਰੁਪਈਆ। ਲੈ ਵੀ ਮਿੱਤਰੋ, ਜੇ ਕਿਸੇ ਭਰਾ ਨੇ ਤਿਆਰ ਤੁਰ ਕਰਨੀ ਆ, ਸਾਂਭਣੀ ਆ, ਸਾਂਭ ਕੇ ਦੋ ਰੁਪਈਆ ਦੇ ਜੂਗੀ, ਲੇਵਾ ਲੂਵਾ ਚੰਗਾ ਬਣਾ ਜੂਗੀ। ਇਹਦਾ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਵੀਹਾਂ ਦਿਨਾਂ ਦੀ ਹਜੇ ਕੱਚੀ ਆ ਤੇ ਵੀਹਾਂ ਦਿਨਾਂ ਦੀ ਇਹਨੇ ਕੁਛ ਦੀ ਕੁਛ ਥੱਲੋਂ ਬਣ ਜਾਣਾ ਕਰਮ ਵਾਲੀ ਨੇ। ਮਿੱਤਰੋ ਦੇਖ ਸਕਦੇ ਹੋ ਤੁਸੀਂ। ਇਹ ਦੂਜਾ ਸੂਆ ਬਾਈ ਕਿ ਤੀਜਾ?
ਹਾਂ, ਦੂਜਾ ਜੀ।
ਠੀਕ ਆ ਬਾਈ, ਨੰਬਰ ਸਾਂ ਠੀਕ ਹੈ, ਨੰਬਰ ਸਾਂਝਾ ਕਰੀ ਇੱਕ ਵਾਰੀ ਬਾਈ ਜੀ।
ਦੂਜਾ ਕਿਹਾ ਜੀ ਮਾਲਕਾਂ ਨੇ। ਬਾਹਠ ਅੱਠ ਛਿਆਲੀ ਜੀ, ਅਠਾਹਠ ਇੱਕ ਸਤਾਹਠ।
ਇੱਕ ਵਾਰੀ ਹੋਰ ਆਉਣ ਦੇ ਜੀ।
ਬਾਹਠ ਅੱਠ ਛਿਆਲੀ ਜੀ, ਅਠਾਹਠ ਇੱਕ ਸਤਾਹਠ।
ਠੀਕ ਹੈ, ਲੈ ਵੀ ਮਿੱਤਰੋ, ਬਘੇਲੇ ਪਿੰਡ ਦੇ ਵਿੱਚੋਂ ਵੀਡੀਓ ਦਿਖਾਤੀ, ਗੱਲਬਾਤ ਲਈ ਨੰਬਰ ਸਕਰੀਨ ਤੇ ਆ।